ਪਹਿਲਾਂ ਤੇ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਦਾ, ਸੀਐਮ ਸਾਹਿਬ ਦਾ, ਮਨੀਸ਼ ਸਿਸੋਦੀਆ ਸਾਹਿਬ ਦਾ ਤੇ ਪ੍ਰਧਾਨ ਸਾਹਿਬ ਦਾ, ਅਰੋੜਾ ਸਾਹਿਬ ਦਾ, ਅਮਨ ਅਰੋੜਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਇਸ ਹਲਕੇ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ। ਔਰ ਮੈਂ ਇਹ ਯਕੀਨ ਨਾਲ ਕਹਿ ਸਕਦਾ ਕਿ ਅੱਜ ਸਮੇਂ ਦੀ ਲੋੜ ਸੀ, ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਅੱਜ ਜੋ ਪਾਰਟੀ ਨੇ ਮੇਰੇ ਵਿੱਚ ਵਿਸ਼ਵਾਸ ਜਤਾਇਆ, ਉਹਦੇ ਤੇ ਅਸੀਂ ਪੂਰਨ ਤੌਰ ਤੇ ਪੂਰੇ ਉਤਰਾਂਗੇ ਔਰ ਵੱਧ ਚੜ੍ਹ ਕੇ ਜਿਹੜੀਆਂ ਪਿੱਛੇ ਕੋਈ ਖਾਮੀਆਂ ਰਹਿ ਗਈਆਂ, ਸਾਡੇ ਜਿਹੜੇ ਪਹਿਲੇ ਵਿਧਾਇਕ ਸਾਹਿਬ ਸੀਗੇ, ਉਹਨਾਂ ਨੂੰ ਕੋਈ ਇਹੋ ਜਿਹੀ ਮਤਲਬ ਬਹੁਤ ਢਿੱਲੇ ਰਹੇ ਆ, ਉਹਨਾਂ ਨੂੰ ਕੋਈ ਇਹੋ ਜਿਹੀ ਬਿਮਾਰੀ ਲੱਗ ਗਈ ਜਿਹਦਾ ਕਿ ਉਹ ਨਾ ਇਲਾਜ ਸੀ। ਸੋ ਜਿਹੜੀਆਂ ਪਿੱਛੇ ਸਮੇਂ ਦੇ ਵਿੱਚ ਵੀ ਕੋਈ ਕਮੀਆਂ ਪੇਸ਼ੀਆਂ ਇਸ ਹਲਕੇ ਦੇ ਵਿੱਚ ਰਹਿ ਗਈਆਂ ਨੇ, ਕੋਈ ਡਿਵੈਲਪਮੈਂਟ ਦੇ ਮਸਲੇ ਆ ਜਾਂ ਹੋਰ ਲੋਕਾਂ ਦੇ ਮਸਲੇ ਆ, ਕੋਈ ਬਿਜਲੀ ਦੇ ਮਸਲੇ ਆ, ਕੋਈ ਡਰੇਨੇਜ ਸਿਸਟਮ ਦਾ ਮਸਲਾ, ਕੋਈ ਪਿੰਡਾਂ ਦੇ ਮਸਲੇ ਨੇ, ਕੋਈ ਸ਼ਹਿਰਾਂ ਦੇ ਮਸਲੇ ਨੇ, ਇਹ ਸਾਰੇ ਜਿਹੜੇ ਆ ਉਹ ਪਹਿਲ ਦੇ ਆਧਾਰ ਦੇ ਉੱਤੇ ਉਹ ਜਿਹੜੇ ਹੱਲ ਕਰਨ।